ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੇ ਜਾਨਵਰ ਦੀ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਕਰੀਨ ਦੇ ਉੱਪਰ ਵਾਲਾ ਨੰਬਰ ਮੇਰਾ ਗਾ, 9988728258। ਮੈਂ ਬੋਲ ਵੀ ਦਿੰਦਾ ਗਾ। ਨਾਮ ਮੇਰਾ ਜੀਵਨ ਹੈ ਤੇ ਪਿੰਡ ਬੁਰਜ ਲੱਧਾ, ਜ਼ਿਲ੍ਹਾ ਵਾ ਬਠਿੰਡਾ, ਭਗਤਾ ਭਾਈ ਦਾ ਏਰੀਆ ਗਾ। ਤੇ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਇਹ ਵੱਛੀ ਦੇਖ ਰਹੇ ਹੋ, ਇਹ ਵਿਕਾਊ ਆ ਜੀ। ਉਮਰ ਇਹਦੀ ਤਕਰੀਬਨ ਸਾਲ ਦੇ ਨੇੜੇ ਹੈਗੀ ਇਹ। ਤੇ ਜੇ ਤੁਸੀਂ ਖਰੀਦਣੀ ਚਾਹੋ ਤਾਂ ਥੱਲੇ ਸਕਰੀਨ ਦੇ ਨੰਬਰ ਚੱਲ ਰਿਹਾ ਹੈਗਾ, ਨਿੱਕਾ ਵਿਧਾਤਾ ਲਿਖਿਆ ਹੋਇਆ ਨਾ ਵੱਛੀ ਖਰੀਦਣ ਲਈ, ਇਹ ਨੰਬਰ ਬਾਈ ਦਾ ਗਾ, ਕਰ ਲਿਓ ਬਾਈ ਨਾਲ ਸੰਪਰਕ। 9779652380, 9779652380, ਇਹ ਨੰਬਰ ਆ ਬਾਈ ਦਾ। ਤੇ ਜੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ ਵੀ 6000 ਕਿਰਾ ਕਹਿ ਦੀ, ਤੇ ਬਾਕੀ ਜਿਵੇਂ ਕੋਈ ਫੋਨ ਲਾਊਗਾ ਹਨਾ, ਤੇ ਜਿਵੇਂ ਦਾ ਕੋਈ ਜਿਵੇਂ ਕਰ ਲਊਗਾ ਆਪਾਂ ਉਵੇਂ ਕਰ ਲਾਂਗੇ, ਕੋਈ ਉਹ ਨਹੀਂ ਹੈਗਾ ਚੱਕਰ।
ਤੋਰ ਕੇ ਖੋਲ ਕੇ ਮਾੜੀ ਜਿਹੀ।
ਤੇ ਵੱਛੀ ਦੇ ਜੇ ਟੀਕੇ ਦੀ ਗੱਲ ਕਰੀਏ ਆਪਾਂ ਤਾਂ ਬਾਈ ਕਹਿੰਦਾ ਟੀਕੇ ਦਾ ਆਪਾਂ ਨੂੰ ਕੋਈ ਪਤਾ ਨਹੀਂ ਗਾ, ਤੇ ਇੰਨਾ ਜ਼ਰੂਰ ਆ ਬਾਈ ਕਹਿੰਦਾ ਫੀਡ ਫੂਡ ਚੰਗੀ ਚਾਰੀ ਹੈਗੀ। ਤੇ ਮੈਂ ਗੱਟਾ ਵੀ ਦੇਖ ਕੇ, ਦੂਜਾ ਗੱਟਾ ਵੀ ਬਾਈ ਦਾ ਫੀਡ ਵਾਲਾ ਮੁੱਕਣ ਵਾਲਾ ਗਾ ਜਿਹੜਾ ਉਹਨੂੰ ਚਾਰੀ ਜਾਂਦਾ ਗਾ, ਤੇ ਵਧੀਆ ਸ਼ੌਂਕ ਨਾਲ ਬਾਈ ਤਿਆਰ ਕਰੀ ਜਾਂਦਾ ਗਾ। ਤੇ ਕਰ ਲਿਓ ਬਾਈ ਨਾਲ ਸੰਪਰਕ, ਮਾਰ ਲਿਓ ਨਿਗਾਹ ਹਨਾ, ਜੇ ਤਾਂ ਤੁਹਾਨੂੰ ਵੱਛੀ ਚੰਗੀ ਲੱਗਦੀ ਹੈਗੀ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਪਿੰਡ ਆ ਬਾਈ ਦਾ ਬਧਾਤਾ, ਜਿਹੜਾ ਆਪਣਾ ਬਰਨਾਲਾ ਭਦੌੜ ਇੱਧਰਲਾ ਏਰੀਆ ਕਹਿ ਦਈਏ ਨਾ, ਭਦੌੜ ਦੇ ਨਾਲ ਹੀ ਆ ਜਮਾਂ ਬਧਾਤਾ। ਭਦੌੜ ਤੋਂ ਬਧਾਤੇ ਨੂੰ ਜਾਇਆ ਜਾਂਦਾ, ਭਦੌੜ ਤੋਂ ਤਕਰੀਬਨ ਮੇਰਾ ਖਿਆਲ ਵੀ 5-6 ਕਿਲੋਮੀਟਰ ਜਾਂ ਵੱਧ ਤੋਂ ਵੱਧ 7 ਕਿਲੋਮੀਟਰ ਹੋਊਗਾ। ਤੇ ਕਰ ਲਿਓ ਬਾਈ ਨਾਲ ਸੰਪਰਕ, ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।